ਲਓ ਵੀ, hello guys, welcome to our new vlog. ਅੱਜ ਪਿੰਡ ਘੁੰਨਸਾਂ ਦੀ ਧਰਤੀ ਤੇ ਪੈ ਗਿਆ ਮੀਂਹ, ਠੀਕ ਹੈ, ਕਾਫੀ ਮੀਂਹ ਪੈ ਗਿਆ। ਭੂਆ ਜੀ ਜਾ ਰਹੇ ਆ ਸਾਡੇ ਨਾਲ, ਅਸੀਂ ਭੂਆ ਜੀ ਨੂੰ ਅੱਜ ਛੱਡ ਕੇ ਆਵਾਂਗੇ, ਹਨਾ ਭੂਆ ਜੀ? ਠੀਕ ਹੈ। ਲਓ ਬਈ, ਰਿੱਕੀ ਲਿਆਏ ਗੱਡੀ ਸਾਫ਼ ਕਰਕੇ। ਤੁਹਾਡੇ ਨਾਲ ਤਾਂ ਰੱਬ ਧੱਕਾ ਹੀ ਕਰ ਜਾਂਦਾ। ਜਿੱਦੇ ਤੁਸੀਂ ਗੱਡੀ ਸਮਾਰ ਸਮੂਰ ਕੇ ਜੇ ਰੱਖਦੇ ਹੋ, ਉਦੋਂ ਮੀਂਹ ਪੈਣ ਲੱਗ ਜਾਂਦੇ ਆ। ਦੇਖੋ
ਚਲੋ ਹੁਣ ਤਾਂ ਮੀਂਹ ਪੈਂਦਾ ਏ।
ਰਿੱਕੀ, ਮੈਨੂੰ ਤਾਂ ਤੁਹਾਡੇ ਟਾਇਰ ਉਵੇਂ ਹੀ ਲੱਗਦੇ ਆ, ਮੈਨੂੰ ਕਿਉਂ ਨਹੀਂ ਫਰਕ ਲੱਗ ਰਿਹਾ?
ਹੈਗੀ ਆ।
ਮੈਨੂੰ ਨੌਲੇਜ ਨਹੀਂ ਹੈਗੀ, ਹੈ ਨਾ?
ਬਸ ਗੁੱਡੀ ਗੁੱਡੀ ਸੇਮ ਜੀ ਆ।
ਹਾਂ, ਮੰਮੀ ਆਉਂਦੀ ਆ ਉਧਰ, ਗੱਡੀ ਖੜਾ ਕੇ ਆਈ ਸੀਗੀ ਹੌਲੀ ਹੌਲੀ।
ਭੂਆ।
ਭੂਆ ਭੂਆ ਕਹਿੰਦੀ ਮੈਨੂੰ ਤਾਰ ਕੇ ਆਇਓ ਭਾਈ। ਮੰਮੀ ਤੇਰੀ ਮਰਜ਼ੀ ਆ। ਲਓ ਵੀ, ਮੇਰੀ ਭੂਆ ਵਾਸਤੇ ਬਣਾਇਆ ਸੀਗਾ ਅਚਾਰ ਮੰਮੀ ਨੇ, ਆਪਦੀ ਛੋਟੀ ਭਰਜਾਈ ਵਾਸਤੇ ਮੈਂਗੋ ਅਚਾਰ, ਉਹ ਲੈ ਕੇ ਜਾਣਾ ਸੀਗਾ। ਮੰਮੀ ਹੁਣ ਡਿਸਕਸ਼ਨ ਕਰ ਰਹੀ ਆ ਆਪਦੇ ਮੁੰਡੇ ਨਾਲ ਵੀ ਲੈ ਕੇ ਜਾਉਂਗੇ ਜਾਂ ਨਹੀਂ। ਲਓ ਵੀ ਗਾਇਸ, ਹੁਣ ਆਪਾਂ ਚੱਲੇ ਆ ਭੂਆ ਜੀ ਨੂੰ ਛੱਡਣ ਅਲਕੜੇ ਭੂਆ ਦੇ ਪਿੰਡ, ਠੀਕ ਆ। ਭੂਆ ਦੀ ਨਾਲੇ ਜਿਹੜੀ ਡੌਗੀ ਆ, ਰੌਕਸੀ ਆ ਭੂਆ ਉਹਦਾ ਨਾਂ, ਉਹਨੇ ਦੋ ਰੋਟੀ ਨਹੀਂ ਖਾਧੀ ਹੋਣੀ ਭੂਆ ਜੀ ਉਹਨੇ, ਭੂਆ ਬਿਨਾਂ ਉਹ ਰੋਟੀ ਨਹੀਂ ਨਾ ਖਾਂਦੀ।
ਹਾਂ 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 ਹਾਂ
ਜੁਝਾਰ ਸਿੰਘ ਜੀ ਸੌਂ ਗਏ ਤੇ ਹੁਣ ਅਸੀਂ ਛੱਡ ਕੇ ਆਉਣੇ ਆ ਭੂਆ ਜੀ ਨੂੰ। ਚਲੋ ਰਿੱਕੀ ਚੱਲੀਏ।
ਚੱਲ ਤੱਕ ਮੜ।
ਹਾਂ, ਇੱਥੋਂ ਦੇ ਦੇ।
ਲਓ ਬਈ, ਉਹ ਸਾਹਮਣੇ ਕੋਠੀ ਆ ਗਈ ਮੇਰੀ ਭੂਆ ਦੀ।
ਹਾਂ ਬਿੰਦਾ, ਇੱਥੋਂ ਦੇ ਦੇ ਮਕਾਨ।
ਹੂੰ। ਹਾਂ ਵੀ।
ਹਾਂ, ਠੀਕ।
ਲਓ ਵੀ, ਗੇਟ ਖੋਲਿਆ ਯਾਰ। ਹਾਂ।
ਮੈਂ ਆ ਸਬਜ਼ੀ ਲਿੰਦਾ।
ਹਾਂ।
ਇੱਥੇ ਲਾ ਦੇ ਦਿੰਦੇ।
ਲਓ ਜੀ, ਘਰੇ ਆ ਗਏ ਆਪਾਂ ਭੂਆ ਦੇ।
ਉਹ ਬਈ, ਘਰੇ ਬਿਸਕਿਟ ਕਢਾਈ ਸੀਗੇ ਭੈਣ ਨੇ।
ਫੜੇ ਸਾਰੇ ਕੱਢ ਦੇ।
ਡੱਬੇ ਚ ਕਾਜ ਭੈਣੇ, ਡੱਬੇ ਚ ਦੂਜੇ ਚ ਪਾਈ ਬੈਠੇ ਹੋ।
ਪਰ ਰੋਟੀ ਨਾਲ ਖੜ ਜਾ, ਖੜ ਜਾ ਕੇ ਮਿੰਟ ਇੱਕ ਮਿੰਟ ਮੈਂ ਪਾਉਣੀ ਆ ਜਦੋਂ।
ਤੇ ਆ ਆਪਣੀ ਚਾਹ ਬਣ ਗਈ ਆ, ਸਾਡੀ ਫੇਵਰੇਟ ਚਾਹ, ਅਲਕੜਿਆਂ ਦੀ ਚਾਹ।
ਖੜ ਜਾ, ਖੜ ਜਾ ਇੱਕ ਮਿੰਟ।
ਲਓ ਬਈ, ਕੁਕੀਜ਼ ਕੁਕੀਜ਼ ਆ ਵੀ ਖਾਂਦੀ ਆ ਰੌਕਸੀ।
ਰੌਕਸੀ ਬਹੁਤ ਖਾਂਦੀ, ਨਮਕੀਨ ਨਾ ਭੱਜ ਭੱਜ ਖਾਂਦੀ ਆ ਜਦੋਂ ਪਤਾ ਲੱਗ ਜੇ।
ਰੌਕਸੀ ਖਾ ਲਾ, ਲੈ ਖਾ ਲਾ।
ਘਰ ਵਾਲੇ ਮਿੱਠੇ ਖਾਂਦੇ, ਘਰ ਵਾਲੇ ਕੁਛ ਨਹੀਂ ਖਾਂਦਾ।
ਆ ਘਰ ਵਾਲੇ ਆ।
ਨਹੀਂ, ਦੂਜੇ ਘਰ ਵਾਲੇ ਮਿੱਠੇ ਨਹੀਂ ਖਾਂਦੇ ਨਹੀਂ, ਜਿਹੜੇ ਆਮ ਸਿੰਪਲ।
ਨਾ ਆ ਠੀਕ ਆ।
ਕਿੱਥੇ ਆ ਉਹ?
ਹਾਏ, ਉਹ ਆਏ ਨਹੀਂ ਵੇਖੀ ਸੋਹਣੀਆਂ ਚੀਜ਼ਾਂ ਨੇ।
ਉਹ ਲਿਆ ਰੇ।
ਭੈਣ ਕਹਿੰਦੀ ਜਸ਼ਨ ਨੂੰ ਸੁਣ ਤਾਂ ਲਓ, ਕਹਿੰਦੀ ਜਿਹੜੀਆਂ ਤੁਸੀਂ ਉੱਪਰ ਸੋਹਣੀਆਂ ਚੀਜ਼ਾਂ ਖਾਂਦੇ ਹੋ ਉਹ ਚੀਜ਼ਾਂ ਲਿਆ ਕੇ ਦਿਓ ਇਹਨਾਂ ਨੂੰ।
ਦੂਜੇ ਬਿਸਕੁਟ ਲਿਆ। ਹਾਂ। ਹਾਂ। ਉਹ ਕੀ ਸੀ?
ਪਤਾ ਨਹੀਂ।
ਬਾਲਾ ਕੁਛ ਰੱਖਦੇ ਆ ਉਹਨਾਂ ਦਾ, ਰਾਤ ਨੂੰ ਆਈ ਚੱਲੀ ਜਾਂਦਾ ਖਾਣਾ ਪੀਣਾ।
ਘਰ ਵਾਲੇ ਬਿਸਕੁਟ ਲਿਆ।
ਇੱਥੇ ਜੁਝਾਰ ਆ ਕੇ ਬਹੁਤ ਖੁਸ਼ ਹੁੰਦਾ ਹੁੰਦਾ, ਇੱਥੇ ਹੀ ਭੱਜਿਆ ਫਿਰਦਾ ਰਹਿੰਦਾ। ਆ ਉੱਪਰਲਾ ਪੋਰਸ਼ਨ ਆ ਗਿਆ ਭੂਆ ਕੇ ਘਰ ਦਾ।
ਵੱਲੋਂ।
ਆਈ ਸੀਗਾ।
ਲੋ ਵੀ ਰਿੱਕੀ ਦੀ ਰਿੱਕੀ ਦੀ ਢੂਹੀ ਦਾ ਹੱਲ ਚੱਲ ਰਿਹਾ, ਕਹਿੰਦੇ ਅਲਕੜੇ ਬਹੁਤ ਵਧੀਆ ਡਾਕਟਰ ਆ।
ਵਧੀਆ ਡਾਕਟਰ ਆ।
ਭੂਆ ਜੀ ਤਿਆਰ ਬੈਠੇ ਆ, ਪਰ ਰਿੱਕੀ ਨਹੀਂ ਤਿਆਰ ਹੋ ਰਹੇ।
ਹਾਂ, ਤੇ ਜਾਂਦਾ ਨਹੀਂ।
ਚੱਲ ਦੇਖਦਾ ਕੋਈ ਨਾ।
ਹੋ ਜਾਓ, ਹੋ ਜਾਓ ਰੈਡੀ ਸਟੈਡੀ ਗੋ ਹੋ ਜਾਓ। ਇੱਧਰ ਸਾਡੇ ਲਈ ਬਣ ਰਹੀ ਹੈ ਮੈਗੀ।
ਭਾਈ ਨਾ ਚੱਲੋ।
ਵਾਹ ਕੀ ਬਾਤ ਹੈ, ਮੈਗੀ ਬਣ ਰਹੀ ਹੈ ਸਾਡੇ ਲਈ।
ਆ ਸਰਕਾਰਾਂ ਕਰਾਊ ਆ।
ਜਠਾਣੀ ਮੈਡਮ ਜੀ ਬਣਾ ਰਹੇ ਨੇ ਮੈਗੀ। ਜਠਾਣੀ ਭੈਣ ਜੀ ਸਾਡੀ ਸੇਵਾ ਕਰ ਰਹੇ ਨੇ ਅੱਜ।
ਆ ਪਾ ਦੂ ਬਸ।
ਹਾਂ।
ਭੂਆ ਮੇਰੀ ਬਹੁਤ ਹੀ ਪਿਆਰੀ ਹੈ, ਗ੍ਰੇਟ ਹੈ ਐਂਡ ਹੈ, ਕੀ ਬਾਤ ਹੈ।
ਆ ਥੱਲੇ ਆ ਯਾਰ।
ਭੂਆ ਤੈਨੂੰ ਸਾਰਿਆਂ ਨੇ ਐਂ ਕਿਹਾ ਵੀ ਤੁਹਾਡੀ ਭੂਆ ਬਹੁਤ ਪਿਆਰੀ ਹੈ, ਮੈਨੂੰ ਕੁੜੀਆਂ ਕਹਿੰਦੀਆਂ।
ਹਾਂ ਹਾਂ, ਅੱਛਾ।
ਭੂਆ ਕਹਿੰਦੀ ਹਾਂ।
ਹਾਂ, ਕਹਿੰਦੀਆਂ ਸੀਗੀਆਂ। ਅੱਜ ਸਮਾ ਕੇ ਆਇਆ ਉਹਨੂੰ
ਹਾਂ।
ਗੁਰਤਾਜ ਨੂੰ।
ਕੌਣ?
ਵੀ ਉਹ ਮੁੰਡੇ ਨੂੰ ਕਿਹੜੇ ਨੂੰ, ਜੁਝਾਰ ਨੂੰ।
ਜੁਝਾਰ ਨੂੰ। ਹੂੰ। ਭੂਆ ਕਹਿੰਦੀ ਹਾਂ ਕਹਿੰਦੀਆਂ ਸੀਗੀਆਂ।
ਹਾਂ, ਕਹਿੰਦੀਆਂ ਸੀ।
ਕੀ ਕਹਿੰਦੀਆਂ ਸੀ?
ਕਹਿੰਦੀ ਨਰਮ ਦਾ ਦੋ ਭੈਣਾਂ ਤੋਂ ਸਮਾ ਕੇ।
ਅੱਛਾ।
ਹਾਂ, ਕਹਿੰਦੀ ਉਹ ਦੂਜੀ ਵਾਲੇ ਛੋਟੀ ਆ।
ਅੱਛਾ, ਕੌਣ ਕਹਿੰਦੀਆਂ ਸੀ?
ਉਹ ਵੀ
ਆਇਆ ਯਾਰ, ਡਾਕਟਰ ਕੋਲ ਸਾਡੇ ਕੋਲ ਆ ਗਿਆ।
ਦੁਕਾਨ ਵਾਲੀਆਂ ਕੁੜੀਆਂ। ਠੀਕ ਹੈ, ਸਾਰੀਆਂ ਗੱਲਾਂ ਮਾਰ ਲਈਆਂ ਸੀ ਉਹਨਾਂ ਨਾਲ?
ਉਹ ਸਾਡੇ ਪਿੰਡ ਦਾ ਡਾਕਟਰ ਕੋਲ ਚੱਲੀ।
ਕਿਵੇਂ ਲੱਗੀਆਂ ਫਿਰ ਤੈਨੂੰ?
ਮੈਨੂੰ ਵਧੀਆ ਲੱਗਿਆ।
ਬਾਹਲੀਆਂ ਵਧੀਆ ਲੱਗੀਆਂ?
ਵਧੀਆ ਵਾਧੂ।
ਪਿਆਰ ਕਰਦੀਆਂ ਨੇ ਹਨਾ?
ਕਿੱਥੇ ਘਰ ਜਾ?
ਹਾਂ, ਪਿਆਰ ਕਰਦੇ।
ਤੈਨੂੰ ਜਾਣਦੀ ਆ?
ਅੱਛਾ, ਮੰਮੀ ਜਾਇਆ ਸੀ ਉਹਨਾਂ ਕੋਲੇ?
ਹਾਂ।
ਹੋਰ।
ਦੁਕਾਨ ਵਾਲੀਆਂ ਕੁੜੀਆਂ ਨਾਲ ਸਾਰੀਆਂ ਗੱਲਾਂ ਬਾਤਾਂ ਕਰਕੇ ਆਏ ਆ, ਕਿਹਦੇ ਪਰਿਵਾਰ ਚ ਕੌਣ ਕੌਣ ਕਿਉਂ ਕੀ ਕਰਦਾ।
ਤਿੰਨੇ ਮਸ਼ੀਨ ਤਿੰਨਾਂ ਮੈਂ ਤਿੰਨੇ ਮਸ਼ੀਨਾਂ ਤੇ ਬੈਠਿਆ। ਮੈਂ ਕਿਹਾ ਇੱਕ ਮਸ਼ੀਨ ਥੱਲੇ ਪਈ ਆ, ਕਹਿੰਦੀ ਚਾਰ ਤਾਂ ਨੇ।
ਅਭੀ ਫੋਨ ਕਰ ਦੂੰ ਆਇਆ ਮੁੰਡੇ ਨੂੰ।
ਬਾਹਲੀ ਖੁਸ਼ ਹੋਈ ਭੂਆ ਮੇਰਾ ਬੁਟੀਕ ਦੇਖ ਕੇ।
ਅੱਛਾ, ਤੇ ਮੈਂ
ਪਰ ਆ ਮੇਰੀ ਜਠਾਣੀ ਮੈਡਮ ਜੀ ਨਾ, ਇਹ ਭੈਣ ਜੀ ਮੇਰੇ ਬੁਟੀਕ ਤੇ ਬਈ ਅੱਜ ਤੱਕ ਨਹੀਂ ਆਏ। ਮੈਂ ਇਹਨਾਂ ਨਾਲ ਗੁੱਸੇ ਆ ਬਹੁਤ ਜ਼ਿਆਦਾ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਕਿਹੋ ਵੀ ਤੁਸੀਂ ਕਿਉਂ ਨਹੀਂ ਗਏ ਮੇਰੇ
ਹੁਣ ਪਾ ਦੀ ਉਹ ਚਾਹ ਪਾ ਦੇ।
ਲਾਈਟ ਮਾਰ, ਮੂੰਹ ਗੋਰਾ ਨਹੀਂ ਆਉਂਦਾ ਹੋਣਾ।
ਬੁਟੀਕ ਤੇ। ਹੈਂ?
ਲਾਈਟ ਮਾਰ ਦੇ, ਮੂੰਹ ਗੋਰਾ ਨਹੀਂ ਆਉਂਦਾ ਹੋਣਾ। ਮੇਰੇ ਨਹੀਂ, ਉਧਰ ਮਾਰ।
ਸਾਡਾ ਮੂੰਹ ਆ ਤੇਰੇ ਤੇ ਮੇਰਾ ਮੂੰਹ ਤਾਂ ਗੋਰਾ ਹੀ ਆਉਂਦਾ, ਤੇਰਾ ਨਹੀਂ ਆਉਂਦਾ।
ਨਹੀਂ, ਮੈਨੂੰ ਤਾਂ ਲੋੜ ਨਹੀਂ, ਮੇਰਾ ਤਾਂ ਸਹੀ ਹੈ, ਗਲੋ ਬਹੁਤ।
ਹਾਂ, ਜਾ ਜਾ ਲੰਬੂ ਜਾ, ਕੰਮ ਕਰ ਆਪਣਾ, ਜੀ ਲੈ ਆਪਣੀ ਜ਼ਿੰਦਗੀ। ਲੋ ਬਈ ਖਾ ਪੀ ਲਿਆ ਆਪਾਂ, ਰਿੱਕੀ ਵਰਗੇ ਹੈਗੇ ਅੰਦਰ ਅੰਦਰੋਂ ਆਉਂਦੇ ਨੇ, ਫਿਰ ਇਸ ਤੋਂ ਬਾਅਦ ਆਪਾਂ ਜਾਂਦੇ ਆ ਵਾਪਸ। ਹਾਂਜੀ ਗਾਇਸ, ਚਲੋ ਹੁਣ ਆਪਾਂ ਆ ਗਏ ਭੂਆ ਜੀ ਕੋਲੋਂ ਤੇ ਹੁਣ ਆਪਾਂ ਚੱਲੇ ਆ ਵਾਪਸ ਪਿੰਡ। ਹੌਲੀ ਕਰਿਓ ਰਿੱਕੀ। ਹੁਣ ਆਪਾਂ ਚੱਲੇ ਆ ਵਾਪਸ ਬੁਟੀਕ ਤੇ। ਅੱਜ ਦਾ ਦਿਨ ਅੱਜ ਦਾ ਦਿਨ ਆਪਣਾ ਹੀ ਗਿਆ ਭੂਆ ਕੋਲ, ਬਹੁਤ ਗੱਲਾਂ ਬਾਤਾਂ ਮਾਰੀਆਂ ਤੇ ਹੁਣ ਅਸੀਂ ਇੱਥੇ ਕੱਟਣ ਆਉਣਾ ਰਾਤ, ਹਨਾ। ਜੁਝਾਰ ਨੂੰ ਲੈ ਕੇ ਆਵਾਂਗੇ ਕਿਉਂਕਿ ਜੁਝਾਰ ਇੱਥੇ ਖੇਡ ਕੇ ਬਹੁਤ ਖੁਸ਼ ਹੁੰਦਾ। ਅੱਜ ਉਹ ਸੁੱਤਾ ਪਿਆ ਸੀ, ਨਹੀਂ ਉਹਨੂੰ ਅਸੀਂ ਲੈ ਆਉਂਦੇ। ਚਲੋ ਹੁਣ ਆਪਾਂ ਜਾਂਦੇ ਆ, ਜਾ ਕੇ ਮਿਲਦੇ ਆ ਬੁਟੀਕ ਤੇ।
ਦੁਕਾਨ ਤੇ।
ਲਓ ਬਈ ਭੂਆ ਕੋਲੋਂ ਪਹੁੰਚਣ ਤੇ ਹੋ ਗਏ ਸੀ ਲੇਟ, ਫੋਨ ਬੰਦ ਹੋ ਗਿਆ ਸੀ, ਫਿਰ ਆਪਾਂ ਕੰਟੀਨਿਊ ਕੀਤਾ ਹੁਣ ਵਲੌਗ, ਠੀਕ ਹੈ, ਕਿਉਂਕਿ ਜੁਝਾਰ ਥੋੜਾ ਜਿਹਾ ਵੱਧ ਤੰਗ ਕਰੀ ਜਾਂਦਾ ਸੀਗਾ, ਫਿਰ ਉਹਨੂੰ ਸਾਂਭਣ ਸੁੰਭਣ ਤੇ ਲੱਗ ਗਏ। ਹੁਣ ਵੀ ਆਪਾਂ ਕਰਕੇ ਆਉਣੇ ਤਪੇ ਦਾ ਕੰਮ, ਹਨਾ। ਤੇ ਆਪਾਂ ਚੱਲੇ ਆ ਪਹਿਲਾਂ ਤਪੇ ਤਪੇ ਦਾ ਕੰਮ ਕਰਕੇ ਆਉਣੇ ਆ, ਫਿਰ ਆਪਾਂ ਨੈਕਸਟ ਦੇਖਦੇ ਆ, ਠੀਕ ਆ, ਕੀ ਕੰਮ ਕਰਨਾ। ਦਾਲ ਸਬਜ਼ੀ ਬਣਾਤੀ ਆਪਾਂ, ਆਟਾ ਉਟਾ ਗੁੰਨਤਾ, ਸਭ ਕੁਝ ਐਵਰੀਥਿੰਗ ਆਪਣਾ ਕੰਪਲੀਟ ਹੋ ਗਿਆ ਕੰਮ। ਤੇ ਪਿਛਲੇ ਵਲੌਗ ਦੇ ਵਿੱਚ ਬਹੁਤ ਪੋਜ਼ਿਟਿਵ ਕਮੈਂਟ ਆਏ ਆ ਰਿੱਕੀ, ਪੜ੍ਹੇ ਸੀਗੇ ਤੁਸੀਂ?
ਹੂੰ।
ਪੜ੍ਹੇ ਸੀ?
ਸਾਰੇ ਜਾਣੇ ਬਹੁਤ ਵਧੀਆ ਕੰਮ ਕਰ ਰਹੇ ਹੋ।
ਹਾਂ, ਤੇ ਵਧੀਆ ਕਮੈਂਟ ਆਏ ਸੀਗੇ ਪੋਜ਼ਿਟਿਵ, ਵਧੀਆ ਲੱਗਿਆ। Thank you so ਮੱਚ ਬਾਈ ਸਾਰਿਆਂ ਦਾ, ਤੁਸੀਂ ਇੰਨੀ ਸਪੋਰਟ ਕਰਦੇ ਹੋ, ਬਹੁਤ ਬਹੁਤ ਧੰਨਵਾਦ। ਠੀਕ ਹੈ, ਇੱਦਾਂ ਹੀ ਅਸੀਂ ਤੁਹਾਡੇ ਲਈ ਬਲੌਗ ਬਣਾਉਂਦੇ ਰਵਾਂਗੇ। ਵਿੱਚੋਂ ਇੱਕ ਅੱਧਾ ਕਮੈਂਟ ਨੈਗੇਟਿਵ ਵੀ ਆਇਆ ਸੀਗਾ, ਠੀਕ ਹੈ, ਤੇ ਉਹਦਾ ਮੈਂ ਰਿਪਲਾਈ ਨਹੀਂ ਕਰੂੰਗੀ ਕਿਉਂਕਿ ਮੈਨੂੰ ਰਿੱਕੀ ਨੇ ਕਿਹਾਗਾ ਵੀ ਆਪਾਂ ਨੈਗੇਟਿਵ ਬੰਦੇ ਨੂੰ ਲੈ ਕੇ ਨਹੀਂ ਆਉਣਾ ਫਰੰਟ ਤੇ, ਸੋ ਉਹਦਾ ਮੈਂ ਰਿਪਲਾਈ ਨਹੀਂ ਕਰੂੰਗੀ। ਪੋਜ਼ਿਟਿਵ ਜਿੰਨੇ ਕਮੈਂਟ ਆਏ ਸੀ, ਬਹੁਤ ਬਹੁਤ ਧੰਨਵਾਦ, ਬਹੁਤ ਸਾਰਾ ਪਿਆਰ ਤੇ ਰਿਸਪੈਕਟ ਬਾਈ। ਚਲੋ ਹੁਣ ਆਪਾਂ ਜਾਂਦੇ ਹਾਂ ਤਪੇ, ਮਿਲਦੇ ਹਾਂ ਤਪੇ ਜਾ ਕੇ। ਲੋ ਬਈ ਗਾਈਜ਼, ਹੁਣ ਆਪਾਂ ਫੇਸ ਵਾਸ਼ ਕਰ ਲਿਆ, ਠੀਕ ਆ, ਤੇ ਰਾਤ ਫੇਰ ਜੁਝਾਰ ਨੇ ਸਾਨੂੰ ਕੋਈ ਕਲਿੱਪ ਨਹੀਂ ਬਣਾਉਣ ਦਿੱਤੀ, ਤੇ ਹੁਣ ਉਹ ਸੁੱਤਾ ਪਿਆ ਗਾ, ਤੇ ਤਾਂ ਕਰਕੇ ਹੁਣ ਆਪਾਂ ਸਟਾਰਟ ਕਰ ਰਹੇ ਹਾਂ। ਤੇ ਮੈਡੀਸਨ ਵਗੈਰਾ ਮੈਂ ਆਪਦੇ ਫੇਸ ਤੇ ਲਗਾ ਲਈ ਆ, ਠੀਕ ਆ। ਪਹਿਲਾਂ ਮੈਂ ਫੇਸ ਵਾਸ਼ ਕੀਤਾ, then ਇਸ ਤੋਂ ਬਾਅਦ ਮੈਂ ਆਪਦੀ ਮੈਡੀਸਨ ਲਗਾਈ। ਤੇ ਤੁਸੀਂ ਨਾ ਸਾਰੀਆਂ ਕੁੜੀਆਂ ਦਾ ਇੱਕ ਸਵਾਲ ਆ ਵੀ ਦੀਦੀ ਤੁਹਾਡਾ ਫੇਸ ਸਾਫ਼ ਕਿਵੇਂ ਹੋ ਗਿਆ, ਤੁਹਾਡੀ ਛਾਈਆਂ ਕਿਵੇਂ ਠੀਕ ਹੋ ਗਈਆਂ? ਤਾਂ ਅੱਜ ਮੈਂ ਤੁਹਾਨੂੰ ਪ੍ਰੋਪਰ ਇਹ ਸਾਰੀ ਡਿਟੇਲ ਦੇ ਵਿੱਚ ਦੱਸੂੰਗੀ ਮੇਰਾ ਫੇਸ ਸਾਫ਼ ਕਿਵੇਂ ਹੋ ਗਿਆ, ਛਾਈਆਂ ਮੇਰੀਆਂ ਕਿਵੇਂ ਠੀਕ ਹੋ ਗਈਆਂ, ਠੀਕ ਆ, ਕਿਸ ਚੀਜ਼ ਨਾਲ ਹੋਈਆਂ ਨੇ, ਕਿਹੜੀ ਮੈਡੀਸਨ ਲਈ ਆ, ਕਿੱਥੋਂ ਲਈ ਆ, ਕੀ ਕੀਤਾ, ਸਭ ਕੁਝ ਐਵਰੀਥਿੰਗ ਅੱਜ ਮੈਂ ਤੁਹਾਨੂੰ ਪ੍ਰੋਪਰ ਡਿਟੇਲ ਦੇ ਵਿੱਚ ਦੱਸੂੰਗੀ। ਓਕੇ ਜੀ, ਜੁੜੇ ਰਹੋ ਬਲੌਗ ਦੇ ਨਾਲ। ਜਲਦੀ ਜਲਦੀ ਰੈਡੀ ਹੋ ਕੇ ਬੁਟੀਕ ਤੇ ਚੱਲ ਜਾਈਏ, ਫਿਰ ਮੈਂ ਤੁਹਾਨੂੰ ਸਾਰੀ ਡਿਟੇਲ ਦੱਸਦੀ ਹਾਂ। ਲਓ ਬਈ, ਅੱਜ ਮੈਂ ਤੁਹਾਨੂੰ ਦੱਸਣਾ, ਠੀਕ ਹੈ, ਮੇਰਾ ਫੇਸ ਕਿੰਨਾ ਜ਼ਿਆਦਾ ਸਾਫ਼ ਹੋ ਗਿਆ ਅੱਗੇ ਨਾਲੋਂ, ਕਿੱਦਾਂ ਹੋਇਆ, ਕਿਵੇਂ ਹੋਇਆ, ਸਾਰਾ ਕੁਝ ਐਵਰੀਥਿੰਗ ਫੁੱਲ ਡਿਟੇਲ ਦੇ ਵਿੱਚ ਅੱਜ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ, ਠੀਕ ਹੈ। ਜੁੜੇ ਰਹੋ ਮੇਰੇ ਬਲੌਗ ਦੇ ਨਾਲ। ਅਸੀਂ ਗਏ ਸੀਗੇ ਭੂਆ ਜੀ ਨੂੰ ਛੱਡਣ ਅਲਕੜੇ, ਤੇ ਉੱਥੇ ਭੈਣ ਨੇ ਵੀ ਮੈਨੂੰ ਪੁੱਛਿਆ ਹਨਾ ਵੀ ਮਨਪ੍ਰੀਤ ਵੀ ਤੂੰ ਯਾਰ ਫੇਸ ਤੇ ਕੀ ਲਗਾਉਣੀ ਆ, ਵੀ ਅੱਗੇ ਨਾਲੋਂ ਤੇਰੇ ਫੇਸ ਦਾ ਬਹੁਤ ਫਰਕ ਪੈ ਗਿਆ, ਵੀ ਛਾਈਆਂ ਵੀ ਕਾਫੀ ਜਿਹੜੀਆਂ ਹੈਗੀਆਂ ਉਹ ਠੀਕ ਹੋ ਚੁੱਕੀਆਂ ਨੇ, ਵੀ ਕਿੱਦਾਂ ਹੋਈਆਂ, ਕਿਵੇਂ ਹੋਈਆਂ, ਠੀਕ ਹੈ। ਤੇ ਉਹ ਸਾਰੀ ਡਿਟੇਲ ਮੈਂ ਤੁਹਾਨੂੰ ਅੱਜ ਦੱਸਦੀ ਹਾਂ। ਬਸ ਆ ਮੈਂ ਸਹੀ ਹੋਣੀ ਆ, ਬਸ ਇੱਧਰ ਦੇਖ।
ਹਾਂਜੀ।
ਸਹੀ ਆ ਰਿਹਾ?
ਹਾਂਜੀ।
ਹਾਂਜੀ ਬਈ, ਤੇ ਹੁਣ ਤੁਸੀਂ ਸਾਰੇ ਜਣਿਆਂ ਦਾ ਤੁਹਾਡਾ ਇੱਕੋ ਹੀ ਸਵਾਲ ਸੀਗਾ ਵੀ ਦੀਦੀ ਤੁਹਾਡਾ ਫੇਸ ਕਾਫੀ ਜ਼ਿਆਦਾ ਸਾਫ਼ ਹੋ ਗਿਆ, ਕਿਉਂਕਿ ਮੇਰਾ ਤਾਂ ਨਾ ਬਈ ਆਹ ਇੰਨੀਆਂ ਕੁ ਜ਼ਿਆਦਾ ਲਾਈਟ ਹੋ ਗਈਆਂ ਵੀ ਜਮਾਂ ਥੋੜੀਆਂ ਥੋੜੀਆਂ ਰਹਿ ਗਈਆਂ, ਠੀਕ ਹੈ। ਤੇ ਪੂਰਾ ਪਹਿਲਾਂ ਤਾਂ ਮੇਰਾ ਸਾਰੀ ਕਾਲਸ ਫਿਰ ਗਈ ਸੀਗੀ, ਇੱਥੇ ਵੀ ਸਾਰੀ ਕਾਲਸ ਫਿਰ ਗਈ ਸੀ, ਬਾਹਲਾ ਜ਼ਿਆਦਾ ਫੇਸ ਖਰਾਬ ਸੀਗਾ, ਦੇਖਣ ਯੋਗ ਵੀ ਨਹੀਂ ਸੀਗਾ ਨਾ ਮੇਰਾ ਫੇਸ ਤਾਂ। ਤੇ ਮੈਂ ਸਾਰਿਆਂ ਨੂੰ ਸਲਾਹ ਵੀ ਦਿੰਦੀ ਹੁੰਨੀ ਆ ਹਨਾ। ਤੇ ਬਾਕੀ ਮੈਨੂੰ ਤਾਂ ਦੇਖੋ ਜਿਵੇਂ ਮੈਨੂੰ ਫਰਕ ਪਿਆਗਾ, ਮੈਂ ਤਾਂ ਉਹ ਚੀਜ਼ ਸ਼ੇਅਰ ਕਰ ਸਕਦੀ ਆ। ਉਸ ਚੀਜ਼ ਨਾਲ ਤੁਹਾਨੂੰ ਫਰਕ ਪਊ ਨਹੀਂ ਪਊ, ਇੱਕ ਵਾਰ ਤੁਸੀਂ ਟਰਾਈ ਜ਼ਰੂਰ ਕਰ ਸਕਦੇ ਹੋ, ਕਿਉਂਕਿ ਆਪਾਂ ਕੋਈ ਵੀ ਚੀਜ਼ ਟਰਾਈ ਕਰ ਸਕਦੇ ਹਾਂ, ਉਹਦਾ ਨੁਕਸਾਨ ਕੋਈ ਨਹੀਂ ਹੈਗਾ, ਠੀਕ ਹੈ। ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੂਗੀ ਉਹਦਾ ਨੁਕਸਾਨ ਕੋਈ ਵੀ ਨਹੀਂ ਹੈਗਾ ਵੀ ਕੋਈ ਵੀ ਨੁਕਸਾਨ ਹੋਵੇ।
ਪਹਿਲੀ ਗੱਲ ਤਾਂ ਬਈ ਜੇਕਰ ਤੁਹਾਡਾ ਫੇਸ ਬਿਲਕੁਲ ਵੀ ਐਂ ਮੰਨ ਲਓ ਵੀ ਹੋਈ ਨਹੀਂ ਹੈਗਾ ਹਨਾ ਸਹੀ, ਵੀ ਤੁਹਾਡੀਆਂ ਜਿਹੜੀਆਂ ਛਾਈਆਂ ਨੇ ਉਹ ਕਿਵੇਂ ਵੀ ਤੁਹਾਨੂੰ ਫਰਕ ਨਹੀਂ ਪਿਆ, ਸਭ ਤੋਂ ਪਹਿਲਾਂ ਤਾਂ ਸਕਿਨ ਸਪੈਸ਼ਲਿਸਟ ਕੋਲੇ ਜਾਓ। ਜਿਵੇਂ ਮੈਂ ਗਈ ਸੀ ਚੰਡੀਗੜ੍ਹ, ਠੀਕ ਹੈ, ਚੰਡੀਗੜ੍ਹ ਸਕਿਨ ਸਪੈਸ਼ਲਿਸਟ ਕੋਲ ਮੈਂ ਗਈ ਸੀਗੀ। ਉਹਨਾਂ ਨੇ ਮੇਰੀ ਜਿਹੜਾ ਹੈਗਾ ਖੂਨ ਟੈਸਟ ਕਰਵਾਏ ਸੀਗੇ। ਖੂਨ ਟੈਸਟ ਦੇ ਵਿੱਚ ਮੈਂ ਵਿਟਾਮਿਨਸ, ਜਿਹੜਾ ਵਿਟਾਮਿਨ ਡੀ ਦਾ, ਵਿਟਾਮਿਨ ਸੀ ਦਾ, ਠੀਕ ਆ, ਇਹ ਟੈਸਟ ਕਰਵਾਏ ਸੀ, ਖੂਨ ਟੈਸਟ ਕਰਵਾਇਆ ਸੀਗਾ, ਠੀਕ ਹੈ, ਤੇ ਬੀ ਟਵੈਲਵ। ਤੇ ਇਹਨਾਂ ਚੀਜ਼ਾਂ ਦੀ ਮੇਰੇ ਅੰਦਰ ਬਹੁਤ ਜ਼ਿਆਦਾ ਘਾਟ ਸੀਗੀ, ਠੀਕ ਆ, ਕਮੀ ਸੀਗੀ, ਜਿਹਦੇ ਕਰਕੇ ਕਿਉਂਕਿ ਬੇਬੀ ਤੋਂ ਬਾਅਦ ਆਪਣੇ ਹਾਰਮੋਨਸ ਆ ਜਿਹੜੇ ਉਹ ਚੇਂਜ ਹੋ ਜਾਂਦੇ ਆ, ਇਨਬੈਲੈਂਸ ਹੋ ਜਾਂਦੇ ਆ, ਉਹਨਾਂ ਕਰਕੇ ਹੀ ਆਪਣੀ ਜਿਹੜੀ ਪਿਗਮੈਂਟੇਸ਼ਨ ਆ ਉਹ ਬੇਬੀ ਤੋਂ ਬਾਅਦ ਹੁੰਦੀ ਆ। ਕਿਉਂਕਿ ਬੇਬੀ ਤੋਂ ਪਹਿਲਾਂ ਮੇਰੇ ਪਿਗਮੈਂਟੇਸ਼ਨ ਨਹੀਂ ਸੀ, ਬੇਬੀ ਤੋਂ ਬਾਅਦ ਹੀ ਜਿਹੜੀਆਂ ਮੇਰੀਆਂ ਪਿਗਮੈਂਟੇਸ਼ਨ ਸੀਗੀਆਂ ਉਹ ਸਟਾਰਟ ਹੋਈਆਂ ਸੀਗੀਆਂ, ਠੀਕ ਹੈ। ਤਾਂ ਇਹ ਉਹਨਾਂ ਭੈਣਾਂ ਲਈ ਹੋਈ ਆ ਜਿਹੜੀਆਂ ਬੇਬੀ ਤੋਂ ਬਾਅਦ ਜ਼ਿਆਦਾ ਪਿਗਮੈਂਟੇਸ਼ਨ ਹੋ ਜਾਂਦੀ ਹੈ। ਕਈ ਵਾਰ ਆਪਾਂ ਰੁਝੇਵਿਆਂ ਦੇ ਵਿੱਚ ਇੰਨਾ ਰੁੱਝ ਜਾਂਦੇ ਹਾਂ ਕੰਮਾਂ ਕਾਰਾਂ ਦੇ ਵਿੱਚ, ਕਿਉਂਕਿ ਆਪਾਂ ਸਕਿਨ ਤੇ ਧਿਆਨ ਹੀ ਨਹੀਂ ਦਿੰਦੇ ਤੇ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਸਾਡੀ ਉਹ ਚੀਜ਼ ਸਾਰੀ ਡਾਰਕ ਹੋ ਜਾਂਦੀ ਆ ਤੇ ਫਿਰ ਟਾਈਮ ਲੰਘ ਜਾਂਦਾ। ਜੇ ਤਾਂ ਉਹੀ ਟਾਈਮ ਚੱਲਦੇ ਚੱਲਦੇ ਵਧੀਆ ਡਾਈਟ ਲੈ ਲਈਏ ਆਪਾਂ, ਠੀਕ ਆ, ਸਾਰੀ ਕਮੀ ਪੂਰੀ ਹੋ ਜੇ। ਬਟ ਜਦੋਂ ਟਾਈਮ ਨਿਕਲ ਜਾਂਦਾ, ਜਿਵੇਂ ਮੈਂ ਜਦੋਂ ਜੁਝਾਰ ਛੇ ਮਹੀਨਿਆਂ ਦਾ ਹੋ ਗਿਆ ਸੀ, ਉਸ ਤੋਂ ਬਾਅਦ ਕਿਤੇ ਜਾ ਕੇ ਧਿਆਨ ਦਿੱਤਾ, ਫਿਰ ਮੈਂ ਕਿਤੇ ਜਾ ਕੇ ਡਾਕਟਰ ਕੋਲ ਗਈ ਤਾਂ ਮੇਰਾ ਫੇਸ ਆ ਜਿਹੜਾ ਉਹਨਾਂ ਨੇ ਟੈਸਟ ਕਰਵਾਏ। ਟੈਸਟ ਕਰਵਾਉਣ ਤੋਂ ਬਾਅਦ, ਠੀਕ ਆ, ਦੋ ਮਹੀਨੇ ਦਾ ਲਗਾਤਾਰ ਕੋਰਸ ਹੁੰਦਾ ਗਾ ਬਾਈ, ਤਿੰਨ ਮਹੀਨਿਆਂ ਦਾ ਵੀ ਦੱਸ ਸਕਦੇ ਆ, ਚਾਰ ਮਹੀਨਿਆਂ ਦਾ ਵੀ ਦੱਸ ਸਕਦੇ ਆ, ਠੀਕ ਆ। ਬਾਕੀ ਪੱਕਾ ਇਲਾਜ ਹੁੰਦਾ ਗਾ। ਤੇ ਇਸ ਤੋਂ ਬਾਅਦ ਆਪਾਂ ਆਪਦੀ ਸਕਿਨ ਦੀ ਕੇਅਰ ਆਪਾਂ ਕਰਨੀ ਹੁੰਦੀ ਹੈ। ਜਿਨ੍ਹਾਂ ਦੇ ਦੇਖੋ, ਮੈਂ ਇੱਕ ਤੁਹਾਡੇ ਨਾਲ ਹੋਰ ਵੀ ਪੇਜ ਸ਼ੇਅਰ ਕਰਦੀ ਹੁੰਦੀ ਆ ਰੂਬੀ ਸੈਣੀ ਦੀਦੀ ਦਾ, ਜਿਹੜੇ ਮੋਹਾਲੀ ਨੇ, ਐਫ ਵੀ ਆਰ, ਠੀਕ ਆ, ਦਾ ਸਕਿਨ ਲੌਂਜ। ਉਹਨਾਂ ਦੇ ਕੋਲ ਮੈਂ ਗਈ ਹੀ ਨਹੀਂ ਪ੍ਰੋਪਰ, ਠੀਕ ਆ, ਗਈ ਸੀਗੀ, ਉਹ ਪ੍ਰੋਡਕਟ ਮੈਂ ਯੂਜ਼ ਕੀਤੇ ਆ, ਮੇਰੇ ਫੇਸ ਤੇ ਡਾਰਕ ਸਰਕਲ ਸੀਗੇ, ਡਾਰਕ ਸਪੋਟ ਸੀਗੇ, ਉਹਨਾਂ ਦੇ ਪ੍ਰੋਡਕਟਾਂ ਨਾਲ ਮੈਨੂੰ ਬਹੁਤ ਫਰਕ ਪਿਆ ਸੀਗਾ, ਠੀਕ ਆ। ਮੈਂ ਹੁਣ ਵੀ ਉਹ ਪ੍ਰੋਡਕਟ ਆ ਜਿਹੜੇ ਐਜ਼ ਅ ਸਕਿਨ ਕੇਅਰ ਉਹੀ ਪ੍ਰੋਡਕਟ ਯੂਜ਼ ਕਰਦੀ ਆ। ਬੈਨੀਫਿਟ ਬਹੁਤ ਆ ਉਹ ਪ੍ਰੋਡਕਟ ਦਾ। ਜੇ ਤੁਹਾਡਾ ਫੇਸ ਵੈਸੇ ਸਾਫ਼ ਆ ਤਾਂ ਤੁਸੀਂ ਉਹ ਪ੍ਰੋਡਕਟ ਲਓ, ਠੀਕ ਆ। ਜੇ ਤੁਹਾਡੇ ਫੇਸ ਤੇ ਅਣਚਾਹੇ ਵਾਲ ਨੇ ਜਾਂ ਕੋਈ ਵੀ ਹੋਰ ਪ੍ਰੋਬਲਮ ਆ ਜਿਹੜੀ ਤੁਹਾਨੂੰ ਲੱਗਦਾ, ਠੀਕ ਹੈ, ਵੀ ਡਾਕਟਰਾਂ ਨੂੰ ਵੀ ਤੁਸੀਂ ਦਿਖਾ ਚੁੱਕੇ ਹੋ, ਨਹੀਂ ਸਹੀ ਹੁੰਦਾ, ਤਾਂ ਤੁਸੀਂ ਉਹਨਾਂ ਦੇ ਕਲੀਨਿਕ ਤੇ ਜਾ ਕੇ ਵਿਜ਼ਿਟ ਕਰੋ ਤੇ ਤੁਹਾਨੂੰ ਉਹ ਪ੍ਰੋਪਰ ਸਾਰੀ ਡਿਟੇਲ ਦੇਣਗੇ ਤੇ ਸਹੀ ਹੋ ਜਾਊਗਾ। ਮੇਰੇ ਹਾਰਮੋਨਸ ਇਨਬੈਲੈਂਸ ਸੀਗੇ ਤਾਂ ਕਰਕੇ। ਬਟ ਜਿਨ੍ਹਾਂ ਦਾ ਵੈਸੇ ਫੇਸ ਖਰਾਬ ਆ, ਤੁਸੀਂ ਰੂਬੀ ਸੈਣੀ ਦੀਦੀ ਕੋਲੋਂ ਸਾਰੀ ਐਡਵਾਈਜ਼ ਲੈ ਸਕਦੇ ਹੋ। ਉਹਨਾਂ ਦਾ ਪੇਜ ਬਣਿਆ ਹੋਇਆ ਇੰਸਟਾਗ੍ਰਾਮ ਤੇ, ਐਫ ਵੀ ਆਰ ਦਾ ਸਕਿਨ ਲੌਂਜ, ਠੀਕ ਹੈ। ਦੋ ਮਹੀਨੇ ਦੇ ਕੋਰਸ ਤੋਂ ਬਾਅਦ, ਇਸ ਤੋਂ ਬਾਅਦ ਮੈਂ ਆਪਦੀ ਸਕਿਨ ਕੇਅਰ ਕੀਤੀ ਹੈ ਪ੍ਰੋਪਰ ਪ੍ਰੋਡਕਟਾਂ ਨਾਲ। ਬਟ ਜੇ ਮੈਂ ਕਹਾਂ ਕੱਲੀ ਸਕਿਨ ਕੇਅਰ ਨਾਲ ਤੁਸੀਂ ਸਕਿਨ ਆਪਦੀ ਸਾਫ਼ ਕਰ ਲਓਗੇ, ਠੀਕ ਆ, ਤੁਹਾਡਾ ਫੇਸ ਸਾਫ਼ ਹੋ ਜੂ, ਨਹੀਂ।
ਕੱਲੀ ਸਕਿਨ ਕੇਅਰ ਨਾਲ ਵੀ ਕੁਛ ਨਹੀਂ ਹੁੰਦਾ। ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਆ ਆਪਣੀ ਡਾਈਟ। ਪ੍ਰੋਡਕਟ ਤਾਂ ਜ਼ਰੂਰੀ ਹੈਗੇ ਹੈਗੇ ਨੇ, ਆਪਾਂ ਆਪਦੀ ਸਕਿਨ ਨੂੰ, ਠੀਕ ਆ, ਧੁੱਪ ਤੋਂ ਬਚਾਉਣ ਵਾਸਤੇ ਸਨਸਕਰੀਨ ਯੂਜ਼ ਕਰਦੇ ਆ, ਠੀਕ ਹੈ, ਰਾਤ ਨੂੰ ਸੀਰਮ ਯੂਜ਼ ਕਰਦੇ ਆ, ਸਾਰੀਆਂ ਚੀਜ਼ਾਂ ਆਪਾਂ ਯੂਜ਼ ਕਰ ਲੈਂਦੇ ਆ, ਬਟ ਕਿਤੇ ਨਾ ਕਿਤੇ ਆਪਾਂ ਸਭ ਤੋਂ ਇੰਪੋਰਟੈਂਟ ਚੀਜ਼ ਭੁੱਲ ਜਾਂਦੇ ਆ, ਡਾਈਟ। ਸਭ ਤੋਂ ਮੇਨ ਜਿਹੜੀ ਚੀਜ਼ ਹੈਗੀ ਆ ਉਹ ਡਾਈਟ ਆ, ਉਹ ਜ਼ਿਆਦਾ ਜ਼ਰੂਰੀ ਹੈ ਤੁਹਾਡੇ ਫੇਸ ਨੂੰ ਸਾਫ਼ ਕਰਨ ਵਾਸਤੇ। ਮੈਂ ਆਪਣੀ ਜਿੰਨੀ ਵੀ ਮੇਰੀ ਪ੍ਰੋਬਲਮ ਸੀ ਸਾਰੀ ਉਹ ਡਾਈਟ ਨਾਲ ਕਲੀਅਰ ਕੀਤੀ ਆ, ਥੋੜ੍ਹੀ ਜਿਹੀ ਰਹਿ ਗਈ। ਮੈਨੂੰ ਲੱਗਦਾ ਵੀ ਇੱਕ ਮੰਥ ਤੱਕ ਮੇਰਾ ਪ੍ਰੋਪਰ ਸਾਰਾ ਫੇਸ ਪੂਰਾ ਸਾਫ਼ ਹੋ ਜੂ। ਨਹੀਂ ਤਾਂ ਪਿਛਲੀ ਵੀਡੀਓ ਤੇ ਹੁਣ ਵਾਲੀਆਂ ਵੀਡੀਓਜ਼ ਦੇਖੋ ਕਿੰਨਾ ਜ਼ਿਆਦਾ ਫਰਕ ਆ, ਕਿਉਂਕਿ ਮੇਰੀ ਐਡੀਟਿੰਗ ਵੀ ਨਹੀਂ ਹੁੰਦੀ ਹੁੰਦੀ ਵੀਡੀਓਜ਼ ਦੇ ਵਿੱਚ। ਫਿਰ ਇਸ ਤੋਂ ਬਾਅਦ ਜਿਹੜੀ ਤੁਸੀਂ ਡਾਈਟ ਲੈਣੀ ਹੈ, ਡਾਈਟ ਦੇ ਵਿੱਚ ਇੱਕ ਤਾਂ ਤੁਹਾਡੇ ਕੋਲ ਸਾਰੇ ਫਰੂਟ ਤੁਸੀਂ ਜਿਹੜੇ ਹੈਗੇ ਆ, ਠੀਕ ਹੈ, ਜਿਵੇਂ ਔਰੇਂਜ ਹੋ ਗਿਆ, ਵਿਟਾਮਿਨ ਡੀ, ਈ, ਸੀ ਵਾਲੇ, ਠੀਕ ਆ, ਉਹ ਸਾਰੇ ਫਰੂਟ ਲਿਆ ਕਰੋ। ਔਰੇਂਜ ਫਰੂਟ, ਠੀਕ ਆ, ਗ੍ਰੇਪਸ ਹੋ ਗਏ, ਪਪਾਇਆ ਹੋ ਗਿਆ, ਮਸੰਮੀ ਦਾ ਜੂਸ ਹੋ ਗਿਆ, ਅਨਾਰ ਹੋ ਗਿਆ, ਠੀਕ ਹੈ, ਇਹ ਫਰੂਟ ਤੁਸੀਂ ਜ਼ਰੂਰ ਖਾਇਆ ਕਰੋ, ਠੀਕ ਹੈ, ਇਹ ਜ਼ਰੂਰੀ ਨੇ। ਰੋਜ਼ ਇੱਕ ਕਟੋਰੀ ਫਰੂਟਾਂ ਦੀ ਇਹ ਜ਼ਰੂਰ ਖਾਇਆ ਕਰੋ, ਚਾਹੇ ਮਿਕਸ ਕਰਕੇ ਖਾ ਲਿਆ ਕਰੋ, ਠੀਕ ਹੈ। ਸੈਕਿੰਡ ਬਾਈ ਜਿਹੜੀ ਮੈਂ ਤੁਹਾਨੂੰ ਦੱਸਾਂ ਵੀ ਫੇਸ ਆ ਜਿਹੜਾ, ਠੀਕ ਆ, ਡਰਾਈ ਫਰੂਟਸ ਹੁੰਦੇ ਨੇ, ਉਹ ਆਪਣੇ ਫੇਸ ਲਈ ਬਹੁਤ ਚੰਗੇ ਹੁੰਦੇ ਨੇ। ਡਰਾਈ ਫਰੂਟਸ ਜਿੰਨੇ ਵੀ ਹੁੰਦੇ ਆ, ਦਾਖਾਂ ਹੋ ਗਈਆਂ, ਕਾਜੂ, ਬਦਾਮ, ਰਾਤ ਨੂੰ ਭਿਉਂ ਕੇ ਰੱਖ ਦਿਓ ਕੁੱਜੇ ਦੇ ਵਿੱਚ, ਸਵੇਰੇ ਇੱਕ ਮੁੱਠੀ ਖਾ ਲਿਆ ਕਰੋ। ਉਹਦੇ ਨਾਲ ਵੀ ਬਹੁਤ, ਉਹ ਵੀ ਬਹੁਤ ਬੈਨੀਫਿਟ ਆ। ਸਕਿਨ ਜਿਹੜੇ ਹੈਗੇ ਆ ਗਲੋ ਵੀ ਕਰਦੀ ਆ, ਆਪਣੀ ਸਕਿਨ ਸਾਫ਼ ਵੀ ਹੁੰਦੀ ਆ। ਜੇ ਪਿੰਪਲਸ ਹੁੰਦੇ ਆ ਤੁਹਾਡੇ, ਡਾਰਕ ਸਪੋਟਸ ਨੇ, ਸਾਰਾ ਸਹੀ ਹੋ ਜਾਂਦਾ। ਇਹ ਤੁਸੀਂ ਅਜਮਾ ਕੇ ਦੇਖਿਓ, ਸ਼ਾਇਦ ਮੈਨੂੰ ਲੱਗਦਾ ਡਾਕਟਰ ਕੋਲ ਜਾਣ ਦੀ ਵੀ ਜ਼ਰੂਰਤ ਨਾ ਪਵੇ, ਇੰਨਾ ਫੇਸ ਸਾਫ਼ ਹੋ ਜਾਂਦਾ। ਤੀਸਰਾ ਜਿਹੜਾ ਹੈਗਾ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਆ, ਪਾਣੀ ਵੱਧ ਤੋਂ ਵੱਧ ਪੀਆ ਕਰੋ, ਠੀਕ ਹੈ। ਚੌਥੀ ਜਿਹੜੀ ਚੀਜ਼ ਆ ਗਈ, ਜਿਵੇਂ ਚੀਆ ਸੀਡ ਨਹੀਂ ਹੁੰਦੇ ਜਿਹੜੇ, ਠੀਕ ਆ ਬਈ, ਉਹਨੂੰ ਨਾ ਰਾਤ ਨੂੰ ਭਿਉਂ ਕੇ ਰੱਖ ਦਿਆ ਕਰੋ। ਰਾਤ ਨੂੰ ਭਿਉਂ ਕੇ ਇਸ ਤੋਂ ਬਾਅਦ ਸਵੇਰੇ, ਠੀਕ ਹੈ, ਜ਼ਰੂਰ ਉਹ ਗੂੰਦ ਕਤੀਰਾ ਦੇ ਵਿੱਚ ਪਾ ਕੇ ਖਾ ਲਿਆ ਕਰੋ। ਨਾਲੇ ਤਾਂ ਠੰਡੀ ਹੁੰਦੀ ਆ ਤੇ ਨਾਲੇ ਆਪਣੇ ਫੇਸ ਲਈ, ਆਪਣੀ ਬਾਡੀ ਲਈ ਬਹੁਤ ਚੰਗੀ ਹੁੰਦੀ ਆ। ਤੇ ਤੀਸਰੀ ਚੀਜ਼ ਜਿਹੜੀ ਵੀ ਤੁਸੀਂ ਜੋ ਵੀ ਤੁਸੀਂ ਖਾਣਾ ਖਾਣਾ ਗਾ, ਚਾਹੇ ਰਾਤ ਨੂੰ, ਸਵੇਰੇ, ਦਿਨੇ, ਵੱਧ ਤੋਂ ਵੱਧ ਪ੍ਰੋਟੀਨ ਵਾਲੀਆਂ ਚੀਜ਼ਾਂ ਖਾਇਆ ਕਰੋ, ਜਿਵੇਂ ਪਨੀਰ ਹੋ ਗਿਆ, ਠੀਕ ਆ, ਵੱਧ ਤੋਂ ਵੱਧ ਪਨੀ ਮਤਲਬ ਕਿ ਪ੍ਰੋਟੀਨ, ਜਿਹਦੇ ਵਿੱਚ ਵੱਧ ਤੋਂ ਵੱਧ ਪ੍ਰੋਟੀਨ ਹੋਵੇ, ਉਹ ਚੀਜ਼ਾਂ ਦਾ ਸੇਵਨ ਕਰਿਆ ਕਰੋ ਤਾਂ ਤੁਹਾਡਾ ਫੇਸ ਬਹੁਤ ਸਾਫ਼ ਹੋ ਜਾਊਗਾ। ਇਹ ਮੈਂ ਗਰੰਟੀ ਲੈ ਸਕਦੀ ਹਾਂ, ਤੁਹਾਨੂੰ ਗਰੰਟੀ ਦੇ ਸਕਦੀ ਹਾਂ ਵੀ ਹਾਂ ਇਹਦੇ ਨਾਲ ਫਰਕ ਪਊਗਾ ਹੀ ਪਊਗਾ। ਤੇ ਜਿੱਦਾਂ ਦੇ ਹਜੇ ਛਾਈਆਂ ਸਟਾਰਟ ਹੋ ਰਹੀਆਂ ਨੇ, ਜੈਫਲ ਨਹੀਂ ਹੁੰਦਾ ਬਈ, ਠੀਕ ਆ, ਉਹਨੂੰ ਦੁੱਧ ਦੇ ਵਿੱਚ ਰਗੜ ਕੇ ਜਦੋਂ ਉਹਦਾ ਪੇਸਟ ਬਣ ਜੂਗਾ ਫੇਸ ਤੇ ਲਗਾ ਲਿਆ ਕਰੋ। ਪੰਦਰਾਂ ਤੋਂ ਵੀਹ ਮਿੰਟ ਲਗਾ ਕੇ ਰੱਖ ਲਓ, ਇਸ ਤੋਂ ਬਾਅਦ ਫੇਸ ਧੋ ਲਓ। ਹੌਲੀ ਹੌਲੀ ਤੁਹਾਡੇ ਸਾਰੀ ਜਿਹੜੀ ਉਹ ਛਾਈ ਦਾ ਨਿਸ਼ਾਨ ਆ ਉਹ ਚੱਕਿਆ ਜਾਊਗਾ। ਕੋਈ ਬਾਹਲਾ ਵੱਡਾ ਇਹਦੇ ਵਿੱਚ ਬਾਹਲਾ ਕੁਛ ਕਰਨ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ, ਥੋੜ੍ਹਾ ਹੀ ਕੰਮ ਆ, ਕਰਕੇ ਦੇਖਿਓ, ਟਰਾਈ ਜ਼ਰੂਰ ਕਰਿਓ, ਠੀਕ ਹੈ। ਮੈਨੂੰ ਪਤਾ ਵੀ ਤੁਹਾਨੂੰ ਬੈਸਟ ਰਿਜ਼ਲਟ ਮਿਲੂਗਾ, ਜ਼ਰੂਰ ਟਰਾਈ ਕਰਿਓ, ਠੀਕ ਹੈ। ਆਹੀ ਰੀਜਨ ਸੀ, ਸਾਰੇ ਜਾਣੇ ਪੁੱਛ ਰਹੇ ਸੀ ਤਾਂ ਮੈਨੂੰ ਐ ਸੀ ਮੈਂ ਇੱਕ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਸਾਂਝਾ ਕਰ ਦੂੰ, ਸਾਰੇ ਜਾਣੇ ਹੀ ਦੇਖ ਲੈਣਗੇ, ਠੀਕ ਹੈ। ਤਾਂ ਜ਼ਰੂਰ ਟਰਾਈ ਕਰਿਓ ਤੇ ਤੁਹਾਨੂੰ ਬੈਨੀਫਿਟ ਜ਼ਰੂਰ ਮਿਲੂਗਾ।
ਲੋ ਬਈ ਰਿੱਕੀ, ਹਿਚਕੀ ਲੱਗੀ ਪਈ ਆ।
ਹਾਂਜੀ। ਉਹ ਦਵਾਈ ਵਾਲੀ ਕਰ ਹੁੰਦਾ ਯਾਰ।
ਕੁਛ ਖਾ ਲਓ, ਸ਼ੱਕਰ ਵਗੈਰਾ ਕੁਛ ਹੋਰ ਖਾ ਲੈਂਦੇ।
ਕੀ ਖਾਣਾ? ਓਏ।
ਉਹਨੂੰ ਜਵਾਕ ਨੂੰ ਉਹ ਆਰਡਰ ਕਰ ਦਿੰਦੇ ਰਿੱਕੀ ਰੋਲ, ਹਨਾ?
ਹਾਂ, ਕਰ ਲਿਆਈ ਦਿੰਨਾ।
ਲਿਆ ਦੋ ਫਿਰ,
ਕਿਹੜੇ ਦੇ ਲਿਆ ਕੇ ਦੇਵਾਂ?
ਦੇਖ ਲਓ।
ਉਹ ਦੂਜੇ ਨੂੰ ਵੀ ਲਿਆ ਕੇ ਦੇਣਾ ਤੂੰ।
ਹਾਂਜੀ ਗਾਈਜ਼, ਇਹ ਸੀਗਾ ਆਪਣਾ ਅੱਜ ਦਾ ਬਲੌਗ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਊ। ਕੋਈ ਵੀ ਤੁਹਾਡਾ ਪ੍ਰਸ਼ਨ ਹੋਇਆ, ਕੁਐਸਚਨ ਹੋਇਆ, ਕਮੈਂਟ ਕਰ ਦਿਓ ਤੇ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਹੈ? ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ ਨੈਕਸਟ ਵੀਡੀਓ ਦੇ ਨਾਲ। Bye bye.